ਸਤਿ ਸ੍ਰੀ ਅਕਾਲ ਦੋਸਤੋ, ਤੇ ਅੱਜ ਅਸੀਂ ਆ ਪਹੁੰਚੇ ਹਾਂ ਜੀ ਬਾਬੇ ਦੇ ਘਰ ਦੀ ਰਸੋਈ ਦੇ ਵਿੱਚ, ਜਿੱਥੇ ਸਾਨੂੰ ਮਿਲਦੀ ਹੈ ਮੱਕੀ ਦੀ ਰੋਟੀ, ਸਰੋਂ ਦਾ ਸਾਗ ਅਤੇ ਲੱਸੀ, ਦੇਸੀ ਘਿਓ ਦਾ ਤੜਕਾ। ਨਾਲ ਦੀ ਨਾਲ ਦੋਸਤੋ ਲਿਖਿਆ ਹੈ, ਮੈਦੇ ਦੀਆਂ ਬਣੀਆਂ ਚੀਜ਼ਾਂ ਤੋਂ ਬਚੋ। ਬਿਲਕੁਲ ਦੋਸਤੋ, ਮੈਦੇ ਦੀਆਂ ਬਣੀਆਂ ਚੀਜ਼ਾਂ ਤੋਂ ਬਚਣਾ ਚਾਹੀਦਾ ਸਾਨੂੰ। ਤੇ ਨਾਲ ਨਾਲ ਬਾਬੇ ਦੇ ਘਰ ਦੀ ਰਸੋਈ ਦਾ ਖਾਣਾ ਖਾਓ ਤੇ ਸਿਹਤ ਨੂੰ ਰੱਖੋ ਜੀ ਤੰਦਰੁਸਤ।
ਮੱਕੀ ਦੀਆਂ ਰੋਟੀਆਂ, ਮੱਕੀ ਦੀਆਂ ਰੋਟੀਆਂ, ਮੱਕੀ ਦੀਆਂ ਰੋਟੀਆਂ, ਡਕਾਰ ਸਾਗ ਦਾ। ਮੱਕੀ ਦੀਆਂ ਰੋਟੀਆਂ, ਡਕਾਰ ਸਾਗ ਦਾ।
ਲੈ ਫੇਰ ਬੱਬੂ ਡੋਮੀ ਜੀ, ਆਪਾਂ ਬਾਬੇ ਦੇ ਘਰ ਦੀ ਰਸੋਈ 'ਚ ਵੇਖਦੇ ਆ ਕੀ ਕੀ ਮਿਲਦਾ। ਬਾਬਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਨਾਮ ਦੱਸੋ ਜੀ, ਕੀ ਹੈ?
ਸ਼ੇਰ ਸਿੰਘ ਜੀ।
ਬਰੈਡਾਂ ਕੋਲੋਂ ਮੱਕੀ ਵਾਲੀ ਰੋਟੀ ਚੱਲ ਗਈ, ਖੜਿਆ ਨਹੀਂ ਕੋਈ ਜਦੋਂ ਸੋਟੀ।
ਸ਼ੇਰ ਸਿੰਘ। ਬਾਬਾ ਜੀ, ਇਹ ਬਾਬੇ ਦੀ ਘਰ ਦੀ ਰਸੋਈ ਦੇ ਵਿੱਚ ਕੀ ਕੀ ਮਿਲਦਾ?
ਗਰਮੀਆਂ ਦਾ ਤੋਹਫਾ ਹੈਗਾ ਕੜ੍ਹੀ ਚੌਲ, ਰਾਜਮਾ ਚੌਲ।
ਠੀਕ ਹੈ ਜੀ।
ਸਰਦੀਆਂ ਦਾ ਤੋਹਫਾ ਹੈਗਾ ਮੱਕੀ ਰੋਟੀ, ਸਰੋਂ ਦਾ ਸਾਗ, ਨਾਲ ਲੱਸੀ, ਦੇਸੀ ਘਿਓ ਨਾਲ ਚੋਪੜ ਕੇ, ਦੇਸੀ ਘਿਓ ਦਾ ਤੜਕਾ ਜੀ। ਤੇ ਨਾਲ ਘਰ ਦਾ ਮੱਖਣ ਵਾਈਟ ਪਾ ਕੇ।
ਸਤਿ ਸ੍ਰੀ ਅਕਾਲ ਭਾਜੀ, ਕਿੱਦਾਂ ਦਾ ਲੱਗਾ ਟੇਸਟ ਫਿਰ ਬਾਬਾ ਜੀ ਦੀ ਰਸੋਈ ਦਾ?
ਮੈਂ ਕਿਹਾ ਜੀ, ਬਹੁਤ ਬੱਲੇ ਬੱਲੇ ਹੋਈ ਪਈ ਹੈ।
ਸਾਗ ਕਿਹੋ ਜਿਹਾ ਲੱਗਾ?
ਸਾਗ ਤਾਂ ਭਾਜੀ ਘਰ ਵੀ ਨਹੀਂ ਸਾਡੇ ਤੋਂ ਇਦਾਂ ਦਾ ਬਣਦਾ।
ਆਹਾ, ਸਰੋਂ ਦਾ ਸਾਗ ਦੇ ਨਾਲ
ਮੱਕੀ ਦੀਆਂ ਰੋਟੀਆਂ, ਨਾਲ ਗੰਢਾ, ਨਾਲ ਮੂਲੀ ਆ, ਮਿਰਚ ਵੀ ਦੇਤੀ, ਮੱਖਣ ਵਿੱਚ ਪਾ ਕੇ ਦਿੱਤਾ ਉਹਨਾਂ ਨੇ।
ਤੇ ਭਾਜੀ ਨਾਲ ਲੱਸੀ ਵੀ ਹੈ ਤੇ ਭਾਜੀ
ਮੈਂ ਕਿਹਾ ਲੱਸੀ ਵੀ ਹੈਗੀ ਆ ਜੀ, ਨਾਲ ਅਚਾਰ ਦਾ ਡੱਬਾ ਵੀ ਖੋਲ੍ਹ ਕੇ ਰੱਖਤਾ ਉਹਨਾਂ ਨੇ ਮੂਹਰੇ ਸਾਡੇ।
ਠੀਕ ਹੈ ਜੀ, ਕਿਹੜੀ ਜਗ੍ਹਾ ਤੋਂ ਆਏ ਭਾਜੀ?
ਭਾਜੀ, ਦਸੂਹੇ ਦੇ ਲਾਗੇ ਸਾਡਾ ਮੰਡ ਪੰਧੇਰ ਪਿੰਡ ਕਕੋਆ ਪੈਂਦਾ ਸਾਡਾ, ਉੱਥੇ ਗੁੜ ਦਾ ਕੰਮ ਆ ਆਪਣਾ। ਅਸੀਂ ਕੜਾਹਾ ਲੈਣ ਆਏ ਸੀਗੇ ਅੱਜ।
ਠੀਕ ਹੈ ਜੀ।
ਗੱਡੀ 'ਚ ਕੜਾਹਾ ਰੱਖਿਆ ਆ ਤੇ ਅਸੀਂ ਕਿਹਾ ਬਾਬਾ ਜੀ ਨੂੰ ਮਿਲ ਕੇ ਜਾਣਾ ਸੀ। ਇੱਕ ਦਿਨ ਪਹਿਲਾਂ ਵੀ ਆਏ ਸੀਗੇ, ਉਸ ਦਿਨ ਹੈ ਨਹੀਂ ਸੀ ਇੱਥੇ।
ਠੀਕ ਹੈ, ਠੀਕ ਹੈ।
ਹਾਂਜੀ,
ਤੇ ਜਦੋਂ ਵੀ ਗੇੜਾ ਵੱਜਦਾ ਹੁਸ਼ਿਆਰਪੁਰ ਦਾ ਤਾਂ ਲੰਗਰ ਪਾਣੀ ਇੱਥੇ ਛਕਦੇ ਹੋ?
ਲੰਗਰ ਪਾਣੀ ਇੱਥੇ ਹੀ ਜੀ।
ਅੱਛਾ ਜੀ।
ਕਿਤੇ ਹੁਸ਼ਿਆਰਪੁਰ ਕੁਛ ਨਹੀਂ ਖਾਣਾ, ਨਾ ਚਾਹ ਪੀਣੀ, ਨਾ ਕੁਛ ਪੀਣੀ, ਇੱਥੇ ਬਾਬਾ ਜੀ ਨੂੰ ਦਰਸ਼ਨ ਕਰਨੇ ਪਹਿਲਾਂ ਆ ਕੇ।
ਤੇ ਤੁਹਾਨੂੰ ਹੁਸ਼ਿਆਰਪੁਰ, ਮੈਨੂੰ ਲੱਗਦਾ ਨਹੀਂ ਵੀ ਹੁਸ਼ਿਆਰਪੁਰ ਕਿਤੇ ਐਦਾਂ ਦਾ ਟੇਸਟ ਮਿਲ ਸਕਦਾ, ਸਰੋਂ ਦਾ ਸਾਗ, ਮੱਕੀ ਦੀ ਰੋਟੀ।
ਨਹੀਂ ਮਿਲਣਾ ਜੀ, ਵੱਡੇ ਤੋਂ ਵੱਡੇ ਹੋਟਲ 'ਚ ਵੀ ਚੱਲ ਜਾਈਏ, ਨਹੀਂ ਮਿਲਣਾ ਟੇਸਟ ਆ।
ਇੱਥੇ ਮਿਲਣਾ ਜੀ।
ਹੁਣ ਵੀ ਅਸੀਂ ਘੁੰਮਦੇ ਆਏ ਸਾਰੇ ਹੁਸ਼ਿਆਰਪੁਰ ਦੇ ਵਿੱਚ। ਮੈਂ ਉਹਨੂੰ ਮੁੰਡੇ ਨੂੰ ਵੀ ਦੱਸਿਆ ਸੀ, ਅੱਜ ਪਹਿਲੀ ਵਾਰੀ ਆਇਆ ਨਾਲ ਮੁੰਡਾ ਇਹ।
ਹਾਂਜੀ।
ਜਾਂਦੇ ਭਾਜੀ ਹੁਣਾਂ ਨੇ ਗੱਲ ਕੀਤੀ, ਕਹਿੰਦੇ ਆਪਾਂ ਆਂਦੇ ਹੋਏ ਨਾ ਇੱਥੇ ਰੁਕ ਕੇ ਜਾਣਾ ਬਾਬੇ ਹੁਣਾਂ ਕੋਲ।
ਸਪੈਸ਼ਲ ਇੱਥੇ ਖਾਣਾ ਖਾ ਕੇ ਜਾਣਾ।
ਇੱਥੇ ਖਾ ਕੇ ਜਾਣਾ।
ਜਿਹੜਾ ਸਾਗ ਬਣਾਉਂਦੇ ਆ ਤੁਸੀਂ, ਇਹ ਕਾਹਦਾ, ਸਰੋਂ ਦਾ ਸਾਗ ਹੁੰਦਾ?
ਇਹ ਸਰੋਂ ਦਾ ਜੀ।
ਹੋਰ ਕੀ ਕੀ ਪਾਉਂਦੇ ਵਿੱਚ?
ਇਹ 'ਚ ਬਾਥੂ, ਪਾਲਕ।
ਠੀਕ ਹੈ ਜੀ।
ਮੇਥੀ।
ਮਤਲਬ ਕਿ ਦੇਸੀ ਤਰੀਕੇ ਨਾਲ ਬਣਾਉਂਦੇ ਆ?
ਦੇਸੀ ਨਾਲ।
ਤੇ ਘਰੇ ਜਦੋਂ ਸਾਗ ਬਣਾਉਂਦੇ ਆ ਤਾਂ 1-2 ਘੰਟੇ ਲੱਗ ਜਾਂਦੇ ਹੋਣੇ ਆ?
1-2 ਘੰਟੇ ਦਾ ਜੀ ਅੱਜ ਕੱਲ੍ਹ ਦਾਲ ਨਹੀਂ ਬਣਦੀ।
ਅੱਛਾ ਜੀ।
ਘੱਟ ਤੋਂ ਘੱਟ 10-12 ਘੰਟੇ ਸਾਗ ਸਾਡਾ ਚੁੱਲ੍ਹੇ ਤੇ ਰਹਿੰਦਾ ਜੀ।
ਬੱਲੇ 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 ਬੱਬੂ ਡੋਮੀ ਜੀ, 10-12 ਘੰਟੇ ਸਾਗ ਚੁੱਲ੍ਹੇ ਤੇ ਰਹਿੰਦਾ।
ਉਹ ਬਿਲਕੁਲ ਬਿਲਕੁਲ ਭਾਜੀ, ਇਹ ਕੁੱਕਰ ਤੇ ਮਿਕਸੀ ਵਾਲਾ ਸਾਗ ਨਹੀਂਗਾ, ਉਹ ਇਹ ਹੈਗਾ ਚੁੱਲ੍ਹੇ ਤੇ ਬਣਨ ਵਾਲਾ ਸਾਗ, ਜਿਹੜਾ 10 ਤੇ 12 ਘੰਟੇ ਤੱਕ ਰਿੱਝਦਾ ਆ ਚੁੱਲ੍ਹੇ ਦੇ ਉੱਪਰ।
ਘਰੋਂ ਖਾ ਕੇ ਵੀ ਨਹੀਂ ਤੁਰੇ, ਤਾਂ ਹੀ ਤਾਂ ਤੁਰੇ ਨਹੀਂ ਘਰੋਂ ਖਾ ਕੇ।
ਅਸੀਂ ਰੋਟੀ ਖਾਧੀ ਵੀ ਨਹੀਂ ਅੱਜ, ਮੈਂ ਕਿਹਾ ਖਾਣੀ ਹੀ ਨਹੀਂ।
ਬਾਬਾ ਜੀ, ਬਾਹਰ ਤੁਸੀਂ ਲਿਖ ਕੇ ਲਾਇਆ, ਮੈਦੇ ਦੀ ਬਣੀ ਚੀਜ਼ ਤੋਂ ਬਚੋ, ਬਾਬੇ ਦੇ ਘਰ ਦੀ ਰਸੋਈ ਦਾ ਖਾਣਾ ਖਾਓ, ਸਿਹਤ ਨੂੰ ਤੰਦਰੁਸਤ ਰੱਖੋ।
ਇਹ ਤਾਂ ਜ਼ਰੂਰੀ ਹੈ ਜੀ, ਮੈਦੇ ਵਾਲੀ ਚੀਜ਼ ਤੋਂ ਤਾਂ ਪਹਿਲਾਂ ਹੀ ਬਚਣਾ ਚਾਹੀਦਾ ਬੰਦੇ ਨੂੰ। ਇਹ ਮੈਦਾ ਨਾ ਜਿਹੜਾ, ਇਹ ਪਚਦਾ ਨਹੀਂਗਾ।
ਹਾਂਜੀ।
ਇਹ ਬਿਮਾਰੀਆਂ ਦਾ ਕਾਰਨ ਆ, ਸਿਹਤ ਲਈ ਬਹੁਤ ਹਾਨੀਕਾਰਕ ਆ।
ਜੇ ਘਰ ਦੀ ਰਸੋਈ ਦਾ ਖਾਣਾ ਖਾਓਗੇ ਨਾ, ਤਾਂ ਸਿਹਤ ਨੂੰ ਤੰਦਰੁਸਤ ਰੱਖੋਗੇ।
ਭਾਜੀ, ਅੱਜ ਕੱਲ੍ਹ ਤਾਂ ਡਾਕਟਰ ਉਦਾਂ ਹੀ ਕਹਿ ਰਹੇ ਆ ਵੀ ਤਿੰਨ ਵਾਈਟ ਚੀਜ਼ਾਂ ਰਸੋਈ ਦੇ ਵਿੱਚੋਂ ਕੱਢ ਹੀ ਦਿਓ ਤੁਸੀਂ, ਚਿੱਟਾ ਨਮਕ ਤੇ ਚਿੱਟੀ ਖੰਡ ਤੇ ਚਿੱਟਾ ਹੀ ਮੈਦਾ। ਇਹ ਤਿੰਨੇ ਚੀਜ਼ਾਂ ਰਸੋਈ ਚੋਂ ਬਾਹਰ ਕੱਢ ਦੋਗੇ ਤਾਂ ਕਹਿੰਦੇ ਤੁਸੀਂ ਐਨ ਤੰਦਰੁਸਤ ਰਹੋਗੇ।
ਤੇ ਭਾਜੀ, ਜਿਹੜੀ ਆਪਾਂ ਬਾਜ਼ਾਰ 'ਚ ਜਦੋਂ ਅਸੀਂ ਜਾਂਦੇ ਆ ਨਾ, ਤੇ ਥਾਂ ਥਾਂ ਰੇਹੜੀਆਂ ਲੱਗੀਆਂ ਹੁੰਦੀਆਂ, ਕਿਤੇ ਬਰਗਰ, ਕਿਤੇ ਕੁਲਚੇ, ਕਿਤੇ ਡੋਸੇ, ਕਿਤੇ ਸਮੋਸੇ, ਜਿਹੜੇ ਉਹ ਖਾਂਦੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਭਾਜੀ, ਜਿਹੜਾ ਹੁਣ ਬਰਗਰ ਬਣਦਾ ਆ ਜਾਂ ਪੀਜ਼ਾ ਬਣਦਾ ਆ, ਉਹਦੇ ਵਿੱਚ ਪਾਇਆ ਕੀ ਜਾਂਦਾ ਹੈ, ਤੁਹਾਨੂੰ ਪਤਾ ਹੀ ਨਹੀਂ ਹੋਣਾ। ਅਜੀਨਾਮੋਟੋ ਕਿੰਨੀ ਪਾਉਂਦੇ ਵਰਤਦੇ ਆ, ਸਾਡੀਆਂ ਹੱਡੀਆਂ ਖੁਰ ਜਾਣੀਆਂ ਸਾਰੀਆਂ, ਸਾਡੇ ਸਰੀਰ 'ਚ ਕੁਝ ਨਹੀਂ ਰਹਿਣਾ ਉਹਦੇ ਨਾਲ ਜੀ। ਅਜੀਨਾਮੋਟੋ ਪਾਓ, ਨਾਲ ਹੀ 5 ਮਿੰਟ 'ਚ ਸਾਰਾ ਕੁਝ ਤਿਆਰ ਹੈ ਜੀ। ਅਜੀਨਾਮੋਟੋ ਇਦਾਂ ਦੀ ਚੀਜ਼ ਹੈ ਜੀ। ਹੁਣ ਤਾਂ ਜਿਹੜੀ ਇਹ ਐਕਚੁਅਲੀ ਇਹ ਚਾਈਨਾ ਵਾਲਿਆਂ ਦਾ ਸੀਗਾ ਅਜੀਨਾਮੋਟੋ ਔਰ ਫਿਲੀਪੀਨੋ ਵਾਲਿਆਂ ਦਾ, ਉਹਨਾਂ ਦਾ ਟੇਸਟ ਸੀਗਾ ਇੱਕ ਇਹ, ਪਰ ਉਹਨਾਂ ਨੇ ਵੀ ਹੁਣ ਖਾਣਾ ਬੰਦ ਕਰਤਾ। ਉਹਨਾਂ ਨੂੰ ਹੁਣ ਪਤਾ ਲੱਗ ਗਿਆ ਵੀ ਇਹ ਸਾਡੀਆਂ ਹੱਡੀਆਂ ਖੋਰਦਾ, ਕਿਉਂ ਸਾਡੇ ਗੋਡੇ ਦੁਖਦੇ ਆ, ਕਿਉਂ ਸਾਡਾ ਸਰੀਰ ਦੁਖਦਾ। ਉਹਨਾਂ ਨੇ ਵੀ ਬੰਦ ਕਰਤਾ, ਪਰ ਸਾਨੂੰ ਹੁਣ ਇਹਨੇ ਇਹ ਟੇਸਟ ਦੇ ਦਿੱਤਾ ਹੈ ਲੋਕਾਂ ਨੂੰ ਤੇ ਸਾਡੇ ਬੰਦੇ ਖਾਂਦੇ ਆ। ਅੱਜ ਕੱਲ੍ਹ ਤਾਂ ਮੈਂ ਸੁਣਿਆ ਮਠਿਆਈਆਂ ਦੇ ਵਿੱਚ ਵੀ ਪਾਉਣ ਲੱਗ ਪਏ ਆ, ਸਮੈਲ ਆਉਂਦੀ ਆ ਤਾਂ ਕਹਿੰਦੇ ਵਧੀਆ ਮਠਿਆਈ ਬਣੀ ਹੈ।
ਹਾਂਜੀ।
ਅਜੀਨਾਮੋਟੋ ਦਾ ਟੇਸਟ ਜਿਹੜਾ ਮਠਿਆਈ 'ਚ ਵੀ ਦੇਣ ਲੱਗ ਪਏ ਆ ਜੀ।
ਮੈਂ ਕਿਹਾ ਭਾਜੀ, ਤੁਸੀਂ ਨਹੀਂ ਚਾਹੁੰਦੇ ਕਿ ਆਪਣੇ ਪੰਜਾਬ ਦੇ ਕੋਨੇ-ਕੋਨੇ, ਕਿ ਹਰ ਮੁਹੱਲੇ ਦੇ ਵਿੱਚ ਇਹੋ ਜਿਹੀਆਂ ਦੁਕਾਨਾਂ ਲੱਗਣੀਆਂ ਚਾਹੀਦੀਆਂ, ਸਾਗ ਮਿਲਦਾ ਹੋਵੇ, ਮੱਕੀ ਦੀ ਰੋਟੀ ਮਿਲਦੀ?
ਮੈਂ ਕਿਹਾ ਜੀ ਭਾਜੀ, ਆਪਣੇ ਪੰਜਾਬੀ ਬੰਦੇ ਮਿਹਨਤ ਕਰਨ, ਜਿੱਦਾਂ ਹੁਣ ਬਾਬਾ ਜੀ ਹੈਗੇ ਆ, ਇਹਨਾਂ ਵਾਂਗੂ ਹੋਰ ਵੀ ਕਿਤੇ ਕੋਈ ਬੰਦਾ ਰੇਹੜੀ ਲਾ ਕੇ, ਹੁਣ ਸਾਡੇ ਦਸੂਹੇ ਦੇ ਵਿੱਚ ਇੱਕ ਮੁੰਡਾ ਆ ਜੀ, ਉਹਨੇ ਸਾਡੇ ਮਾਮਿਆਂ ਦੇ ਪਿੰਡ ਦਾ ਹੀ ਹੈ, ਉਹਨੇ ਕੁਲਚਿਆਂ ਦੀ ਰੇਹੜੀ ਲਾਈ ਹੈ, ਸੁਲਤਾਨ ਸਿੰਘ ਉਹਦਾ ਨਾਂ ਆ, ਤੇ ਆਰਮੀ ਗਰਾਊਂਡ ਜਿਹੜੀ ਦਸੂਹਾ ਉਹਦੇ ਨਾਲ ਹੀ ਹੈ। ਉਹਦੀ ਵੀ ਬਹੁਤ ਦੁਕਾਨ ਵਧੀਆ ਚੱਲ ਰਹੀ ਹੈ ਇਸੇ ਚੱਕਰ 'ਚ।
ਤੇ ਬਾਬਾ ਜੀ, ਤੁਹਾਡੀ ਦੁਕਾਨ ਕਿੱਦਾਂ ਚੱਲ ਰਹੀ ਆ?
ਬਹੁਤ ਮਹਾਰਾਜ ਦੀ ਕਿਰਪਾ, ਬਹੁਤ ਚੜ੍ਹਦੀ ਕਲਾ ਜੀ।
ਕਿੰਨਾ ਟਾਈਮ ਹੋ ਗਿਆ ਇੱਥੇ?
ਸਾਨੂੰ 4 ਸਾਲ ਹੋ ਗਏ ਜੀ।
ਬਾਬਾ ਜੀ, ਲਾ ਦਿਓ ਸਾਨੂੰ ਵੀ ਇੱਕ ਪਲੇਟ ਫੇਰ।
ਲਓ ਜੀ, ਲਓ ਜੀ।
ਮੱਕੀ ਰੋਟੀ, ਸਰੋਂ ਦਾ ਸਾਗ, ਦੇਸੀ ਘੀ ਦਾ ਤੜਕਾ ਤੇ ਨਾਲ ਲੱਸੀ ਦਾ ਗਲਾਸ। ਬਿਲਕੁਲ ਜੀ, ਇਹ ਆ ਗਿਆ ਸਾਗ ਦੇ ਉੱਪਰ ਮੱਖਣ।
ਚਿੱਟਾ ਮੱਖਣ ਬੱਬੂ।
ਚਿੱਟਾ ਮੱਖਣ ਜੀ।
ਨਾਲ ਆ ਗਿਆ ਸੈਲਡ, ਉੱਪਰ ਆ ਗਈ ਹਰੀ ਮਿਰਚ।
ਹਰੀ ਮਿਰਚ।
ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ ਤੇ ਨਾਲ ਹਰੀ ਮਿਰਚ ਤਾਂ ਹੋਣੀ ਚਾਹੀਦੀ ਯਾਰ।
ਬਿਲਕੁਲ, ਬਿਲਕੁਲ ਮਹਾਰਾਜ, ਬਿਲਕੁਲ, ਗੱਲ ਹੀ ਫੇਰ ਬਣਦੀ ਐ।
ਆਓ ਜੀ।
ਲਓ ਜੀ, ਆ ਗਿਆ ਸਾਡੇ ਕੋਲ ਸਰੋਂ ਦਾ ਸਾਗ, ਮੱਕੀ ਦੀ ਰੋਟੀ, ਨਾਲ ਸੈਲਡ ਤੇ ਨਾਲ ਹਰੀ ਮਿਰਚ ਔਰ ਲੱਸੀ ਦਾ ਕਿਆ ਹੀ ਬਾਤਾਂ ਆ। ਵਾਹ ਜੀ ਵਾਹ, ਕਿਆ ਹੀ ਬਾਤਾਂ ਆ। ਮੈਂ ਕਿਹਾ ਨਜ਼ਾਰੇ ਨਜ਼ਾਰੇ ਆ, ਬੱਲੇ ਬੱਲੇ ਹੋਈ ਪਈ ਆ ਪੂਰੀ ਜੀ।
ਤੇ ਮਾੜਾ ਜਿਹਾ ਐਡਰੈਸ ਦੱਸ ਦਿਓ ਫਿਰ, ਜੇ ਸਾਗ, ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ ਨਾਲ ਲੱਸੀ ਤੇ ਨਾਲ ਚਿੱਟਾ ਜਿਹੜਾ ਮੱਖਣ ਆ, ਇਹ ਖਾਣ ਵਾਸਤੇ ਕਿੱਥੇ ਆਉਣਾ ਪੈਣਾ?
ਦਸੂਹਾ ਮੁਕੇਰੀਆਂ ਰੋਡ ਬੂਆ ਬਾਈ ਮੋੜ।
ਜੀ। ਠੀਕ ਹੈ ਜੀ।
ਜੇ ਤੁਸੀਂ ਹੁਸ਼ਿਆਰਪੁਰ ਤੋਂ ਆਉਣਾ ਤਾਂ 5 ਕਿਲੋਮੀਟਰ ਦੀ ਦੂਰੀ।
ਖੱਬੇ ਹੱਥ।
ਹਾਂਜੀ, ਬਾਗਪੁਰ ਤੋਂ 1 ਕਿਲੋਮੀਟਰ ਦੂਰੀ ਤੇ ਇੱਧਰ ਨੂੰ ਹੁਸ਼ਿਆਰਪੁਰ ਸਾਈਡ।
ਠੀਕ ਹੈ ਬਾਬਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।